ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੀੜ ਦੀ ਸੰਪਾਦਨਾ ਹੋ ਗਈ ਤਾਂ guru arjan dev ji ਨੇ ਬਹੁਤ ਕੜਾਹ ਪ੍ਰਸਾਦ ਤਿਆਰ ਕਰਵਾਇਆ ਸੀ। ਸਾਰੀ ਸੰਗਤ ਨੂੰ ਸੱਦਾ ਪੱਤਰ ਦਿੱਤਾ ਗਿਆ। ਕਹਿਣ ਲੱਗੇ, ਹੁਣ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਹੋ ਗਏ ਹਨ, ਆਓ ਜੀ ਸਾਰੇ ਆ ਕੇ ਬੜੇ ਉਤਸ਼ਾਹ ਨਾਲ ਦਰਸ਼ਨ ਕਰੋ। ਅਬ ਗ੍ਰੰਥ ਸੰਪੂਰਨ ਹੋਏ ਗਇਓ, ਦਰਸ ਸਭ ਆਨ ਉਸਾਕਿਓ। ਸਾਰੀਆਂ ਸਿੱਖ ਬੀਬੀਆਂ, ਬਹੁਤ ਮਨੁੱਖ ਜਿਹੜੇ ਸਨ ਉਹ ਬਹੁਤ ਪ੍ਰਸੰਨ ਹੋ ਗਏ। ਰਾਗਾਂ ਦੀਆਂ ਸੁਰਾਂ ਗੂੰਜਣ ਲੱਗ ਪਈਆਂ। ਇਸ ਤਰ੍ਹਾਂ ਉੱਥੇ ਬਹੁਤ ਸੰਗਤਾਂ ਦਾ ਉਤਸ਼ਾਹ ਹੋ ਗਿਆ। ਫਲ ਤੇ ਫੁੱਲ ਸੰਗਤਾਂ ਨੇ ਹੱਥਾਂ ਵਿੱਚ ਫੜ ਲਏ ਤੇ ਸਰੀਰ ਤੇ ਸੋਹਣੇ ਕੱਪੜੇ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਗੁਰੂ ਮਹਾਰਾਜ ਜੀ ਅਜੇ ਇਕਾਂਤ ਵਿੱਚ ਹੀ ਸਜੇ ਹੋਏ ਸਨ, ਉੱਥੇ ਕਲਯੁੱਗ ਆ ਗਿਆ। ਹੱਥ ਜੋੜ ਕੇ ਗੁਰੂ ਮਹਾਰਾਜ ਜੀ ਦੀ ਕੀਰਤੀ ਕਰਨ ਲੱਗਾ। ਕਹਿੰਦਾ, ਗੁਰੂ ਜੀ ਤੁਸੀਂ ਤਾਂ ਬੜਾ ਉੱਤਮ ਅਵਤਾਰ ਧਾਰਿਆ ਹੈ। ਹੁਣ ਆਹ ਯੁੱਗ ਜਿਹੜਾ ਹੈ ਨਾ, ਇਹਦੇ ਵਿੱਚ ਮੇਰਾ ਸਮਾਂ ਵਰਤ ਰਿਹਾ ਹੈ ਤੇ ਮੈਂ ਕਲਯੁੱਗ ਹਾਂ। ਇਹ ਮੇਰਾ ਯੋਗ ਹੈ। ਮਨੁੱਖ ਦੇ ਬਹੁਤ ਪਾਪਾਂ ਕਰਦਿਆਂ ਸਮਾਂ ਬੀਤਦਾ ਹੈ, ਮੂਰਖਾਂ ਤੇ ਪਾਪਾਂ ਦੀ ਗਿਣਤੀ ਵੱਧ ਰਹੀ ਹੈ, ਸ਼ੁਭ ਮਾਰਗ ਜਿਹੜੇ ਹਨ ਘਟ ਰਹੇ ਹਨ। ਤੁਸੀਂ ਜਿਹੜੇ ਗ੍ਰੰਥ ਦੀ ਰਚਨਾ ਕੀਤੀ ਹੈ, ਇਹ ਗੁਣਾਂ ਵਿੱਚ ਪੂਰਾ ਹੈ। ਇਹ ਲੋਕਾਂ ਦੇ ਵਿਕਾਰਾਂ ਨੂੰ ਦੂਰ ਕਰੇਗਾ, ਮੁਕਤੀ ਦੁਆਰ ਦੱਸੇਗਾ, ਸਤਿਨਾਮ ਦਾ ਜਾਪ ਜਪਾਵੇਗਾ। ਗੁਰੂ ਜੀ ਆਪ ਜੀ ਨੇ ਤਾਂ ਸਾਧ ਸੰਗਤ ਦਾ ਬਹੁਤ ਵਿਸਤਾਰ ਕਰ ਦਿੱਤਾ ਹੈ। ਗੁਰਸਿੱਖ ਬੜੇ ਫੈਲੇ ਹੋਏ ਹਨ। ਹੁਣ ਮੈਨੂੰ ਦੱਸੋ ਗੁਰੂ ਜੀ, ਮੈਂ ਕਿੱਥੇ ਰਹਾਂ? ਕਿਉਂਕਿ ਜਿੱਥੇ ਜਿੱਥੇ ਵੀ ਨਾਮ ਜਪਿਆ ਜਾਂਦਾ, ਉੱਥੇ ਮੈਂ ਵਸ ਨਹੀਂ ਸਕਦਾ। ਤੁਸੀਂ ਕਿਰਪਾ ਕਰੋ, ਮੈਂ ਵੀ ਆਪ ਜੀ ਦੀ ਸ਼ਰਨ ਆਇਆ ਹਾਂ। ਆਪ ਜੀ ਦੀ ਆਗਿਆ ਤੋਂ ਬਿਨਾਂ ਮੈਂ ਕੁਝ ਕਰ ਸਕਾਂ, ਇਹ ਮੈਨੂੰ ਇਜਾਜ਼ਤ ਨਹੀਂ ਹੈ। ਮੇਰੇ ਵਿੱਚ ਤਾਂ ਕਿਧਰੇ ਪੈਰ ਰੱਖਣ ਦੀ ਵੀ ਤਾਕਤ ਨਹੀਂ ਰਹੀ। ਤੁਸੀਂ ਨਾਮ ਦਾ ਪ੍ਰਤਾਪ ਇੰਨਾ ਕਰ ਦਿੱਤਾ ਹੈ, ਕਿਸੇ ਸਥਾਨ ਤੇ ਤਾਂ ਮੈਨੂੰ ਰਹਿਣ ਵਾਸਤੇ ਟਿਕਾਣਾ ਦਿਓ, ਜਿੱਥੇ ਵੀ ਇਹ ਤੁਹਾਡੇ ਗ੍ਰੰਥ ਦਾ ਪਾਠ ਕਰਦੇ ਹਨ, ਮੈਂ ਸੁਣ ਕੇ ਨਿਰਬਲ ਹੋ ਜਾਂਦਾ ਹਾਂ, ਬਲਹੀਨ ਹੋ ਜਾਂਦਾ ਹਾਂ। ਤੁਹਾਡੀ ਸੰਗਤ ਵਿੱਚ ਮੈਂ ਕਿਸ ਸਮੇਂ ਵਸ ਸਕਦਾ ਹਾਂ? ਮੈਨੂੰ ਵੀ ਜਗ੍ਹਾ ਦਿਓ ਜੀ, ਕਿਰਪਾ ਕਰਕੇ ਉਹ ਸਮਾਂ ਮੈਨੂੰ ਵੀ ਦੱਸ ਦਿਓ। ਮੈਂ ਤੁਹਾਡੀ ਸ਼ਰਣੀ ਆਇਆ ਹਾਂ, ਮੇਰੇ ਦੀਨ ਤੇ ਦਾਸ ਦੇ ਵੱਲ ਤੱਕੋ ਜੀ। ਗੁਰੂ ਪਿਆਰਿਓ, ਜਦੋਂ ਕਲਯੁੱਗ ਨੇ ਇਸ ਤਰ੍ਹਾਂ ਵਾਰ-ਵਾਰ ਬੇਨਤੀਆਂ ਕੀਤੀਆਂ ਤਾਂ ਗੁਰੂ ਮਹਾਰਾਜ ਜੀ ਕਹਿੰਦੇ, ਕਲਯੁੱਗ ਮੇਰੇ ਬਚਨ ਯਾਦ ਰੱਖੀਂ, ਜਿੱਥੇ ਤਾਂ ਸਤਿਨਾਮ ਦਾ ਉਚਾਰਨ ਹੁੰਦਾ ਹੋਵੇ, ਉੱਥੇ ਭੁੱਲ ਕੇ ਵੀ ਤੂੰ ਪੈਰ ਨਹੀਂ ਪਾਉਣਾ। ਸਤਿਨਾਮ ਉਚਾਰਨ ਹੋਤ ਜਹਾਂ, ਕਬ ਪਾਏ ਨਾ ਧਰੋ ਜਾਤ ਤਹਾਂ। ਜਦੋਂ ਸਭਾ ਦੇ ਵਿੱਚ ਆ ਕੇ ਕੜਾਹ ਪ੍ਰਸਾਦ ਵਰਤਾਇਆ ਜਾਵੇਗਾ, ਜਦੋਂ ਵੀ ਵਰਤਾਵੇ ਕੜਾਹ ਪ੍ਰਸਾਦ ਵਰਤਾਉਣ ਲੱਗਣਗੇ, ਉਸ ਸਮੇਂ ਬਹੁਤ ਰੌਲਾ ਪੈ ਜਾਵੇ, ਕੜਾਹ ਪ੍ਰਸਾਦ ਸੰਗਤ ਵਿੱਚ ਵਰਤਾਉਂਦੇ ਜਾਣਗੇ, ਵਰਤਾਵੇ ਜਿਹੜੇ ਹੋਣਗੇ, ਤੂੰ ਵੀ ਪੰਗਤ ਵਿੱਚ ਆ ਕੇ ਆਪਣਾ ਵਾਸਾ ਕਰ ਸਕਦਾ ਹੈ। ਇਵੇਂ ਕਲਯੁੱਗ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਗਿਆ ਦਿੱਤੀ ਸੀ ਕਿ ਜਦੋਂ ਕੀਰਤਨ ਹੋਵੇਗਾ, ਕਥਾ ਹੋਵੇਗੀ, ਸਿਮਰਨ ਹੋਵੇਗਾ, ਉਦੋਂ ਤੂੰ ਦੂਰ ਹੀ ਰਹਿਣਾ, ਪਰ ਜਦੋਂ ਕੜਾਹ ਪ੍ਰਸਾਦ ਵਰਤਾਉਣ ਲੱਗਣਗੇ, ਉਦੋਂ ਪੰਗਤ ਵਿੱਚ ਤੂੰ ਆ ਸਕਦਾ ਹੈ। ਇਸ ਤਰ੍ਹਾਂ ਕਲਯੁੱਗ ਨੇ ਵਚਨ ਸੁਣੇ ਮਹਾਰਾਜ ਜੀ ਦੇ। ਫਿਰ ਗੁਰੂ ਜੀ ਉੱਥੇ ਸਜ ਗਏ, ਦੀਵਾਨ ਲੱਗ ਗਿਆ, ਸਾਰੀਆਂ ਸੰਗਤਾਂ ਆ ਗਈਆਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਾਰੀਆਂ ਸੰਗਤਾਂ ਨੇ ਦਰਸ਼ਨ ਕੀਤੇ। ਉੱਥੇ ਪ੍ਰਸਾਦ ਬਹੁਤ ਹੋ ਗਿਆ, ਕਿਉਂਕਿ ਸੰਗਤਾਂ ਫਲ ਫੁੱਲ ਵੀ ਲਿਆਈਆਂ, ਬਹੁਤ ਰੰਗਾਂ ਦੇ ਵਿੱਚ ਗੁੰਦੇ ਹੋਏ ਫੁੱਲ ਸਨ। ਗੁਰੂ ਮਹਾਰਾਜ ਜੀ ਦਾ ਸਾਰਿਆਂ ਨੇ ਸਤਿਕਾਰ ਕੀਤਾ। ਗੁਰੂ ਮਹਾਰਾਜ ਜੀ ਨੇ ਉਹ ਸਾਰੇ ਫੁੱਲ ਲਿਆਂਦੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੜ੍ਹਾ ਦਿੱਤੇ। ਬਹੁਤ ਧੂਪ ਅਗਰਬੱਤੀਆਂ ਲਾਈਆਂ ਗਈਆਂ, ਚੰਦਨ ਘਸਾ ਕੇ ਕੇਸਰ ਪਾਇਆ ਗਿਆ, ਬੜੀਆਂ ਮਹਿਕਾਂ ਉੱਥੇ ਹੋ ਗਈਆਂ। ਸਿੱਖ ਬੜੀ ਪ੍ਰੀਤ ਦੇ ਨਾਲ ਚੰਦਨ ਤੇ ਕੇਸਰ ਦਾ ਛਿੜਕਾਅ ਕਰੀ ਜਾਂਦੇ ਸਨ।
ਫੂਕ ਭਰ ਕੇ ਸ਼ੰਖ ਵਜਾਈ ਜਾਂਦੇ ਸਨ। ਬਹੁਤ ਲੋਕ ਇਕੱਠੇ ਹੋ ਕੇ ਬੇਨਤੀਆਂ ਕਰਦੇ ਹਨ। ਸੰਗਤ ਜੀ, ਉੱਥੇ ਧੂਪ, ਅਗਰਬੱਤੀਆਂ, ਚੰਦਨ ਘਿਸਾ ਕੇ ਕੇਸਰ ਜਿਹੜਾ ਹੈ ਵਿੱਚ ਪਾਇਆ ਜਾ ਰਿਹਾ ਹੈ। ਬਹੁਤ ਸੁੰਦਰ ਮਾਹੌਲ ਹੋ ਗਿਆ। ਹੱਥ ਵਿੱਚ ਫੜ ਕੇ ਰਬਾਬ, ਰਬਾਬੀ ਜਿਹੜੇ ਹਨ ਵਜਾਉਂਦੇ ਹਨ, ਸ਼ਬਦਾਂ ਨੂੰ ਰਾਗਾਂ ਵਿੱਚ ਗਾਉਂਦੇ ਹਨ। ਸਾਰੇ ਪਾਸਿਓਂ ਬਹੁਤ ਸੰਗਤ ਆਈ, ਬੜਾ ਉਤਸ਼ਾਹ ਹੋ ਗਿਆ। ਜਦੋਂ ਕੜਾਹ ਪ੍ਰਸਾਦ ਵਰਤਾਇਆ ਨਾ, ਫਿਰ ਉੱਥੇ ਗੁਰੂ ਜੀ ਦੇ ਕਹੇ ਵਚਨਾਂ ਅਨੁਸਾਰ ਕਲਯੁੱਗ ਆ ਗਿਆ, ਪੰਗਤ ਵਿੱਚ ਬੈਠ ਗਿਆ। ਸਾਰਿਆਂ ਦੇ ਵਿੱਚ ਸ਼ਾਂਤਮਈ ਮਾਹੌਲ ਸੀ। ਫਿਰ ਉਹਦੇ ਵਿੱਚ ਬਹੁਤ ਰੌਲਾ ਹੋਣ ਲੱਗ ਪਿਆ। ਫਿਰ ਮਹਾਰਾਜ ਜਾਣ ਗਏ ਕਿ ਕਲਯੁੱਗ ਆ ਗਿਆ ਹੈ। ਇਹ ਤਾਂ ਕਲਯੁੱਗ ਨੇ ਹੀ ਟਿਕੀ ਹੋਈ ਸੰਗਤ ਨੂੰ ਇਸ ਤਰ੍ਹਾਂ ਉਹਨਾਂ ਦੇ ਮਨਾਂ ਨੂੰ ਉਚਾਟ ਦਿੱਤਾ ਹੈ। ਇਹ ਕਲਯੁੱਗ ਦਾ ਹੀ ਜ਼ੋਰ ਹੈ। ਪਰ ਇਹਨੇ ਵੀ ਆਪਣੀ ਜਿਹੜੀ ਅਰਦਾਸ ਹੈ ਉਹ ਕਬੂਲ ਕਰਵਾਈ ਹੈ ਕਿ ਮੈਨੂੰ ਵੀ ਸਮਾਂ ਦਿਓ, ਕਦੋਂ ਮੈਂ ਆ ਸਕਦਾ ਹਾਂ ਗੁਰੂ ਘਰ ਵਿੱਚ। ਇਹੀ ਸਮਾਂ ਸੀ ਜਦੋਂ ਕੜਾਹ ਪ੍ਰਸਾਦ ਵਰਤਿਆ, ਉਦੋਂ ਹੀ ਸਿਰਫ ਆ ਸਕਦਾ ਹੈ। ਫਿਰ ਗੁਰੂ ਜੀ ਨੇ ਸਾਰੀ ਸੰਗਤ ਨੂੰ ਸ਼ਾਂਤ ਹੋਣ ਲਈ ਕਿਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਹੱਤਮ ਬਾਰੇ ਵੀ ਦੱਸਿਆ ਕਿ ਇਸ ਤਰ੍ਹਾਂ ਬਾਣੀ ਪੜ੍ਹਨੀ ਜਾਰੀ ਰੱਖੋਗੇ ਤਾਂ ਕਲਯੁੱਗ ਜਿਹੜਾ ਹੈ ਕੁਝ ਨਹੀਂ ਕਿਸੇ ਨੂੰ ਕਹਿ ਸਕੇਗਾ। guru arjan dev ji ਨੇ ਬਚਨ ਕੀਤੇ, ਭਾਈ ਉਹ ਗੁਰੂ ਜਿਹੜਾ ਸਾਨੂੰ ਸੱਚ ਤੱਕ ਲੈ ਜਾਵੇ, ਸਦਾ ਉਹਦੇ ਹੋ ਕੇ ਰਹੀਏ। ਜਿਹੜੇ ਬੰਦੇ ਦੇ ਮੱਥੇ ਉੱਤੇ ਧੁਰੋਂ ਹੀ ਨਾਮ ਪ੍ਰਾਪਤੀ ਦਾ ਲੇਖ ਲਿਖਿਆ ਹੈ, ਉਹਨੂੰ ਨਾਮ ਦੀ ਦਾਤ ਮਿਲ ਜਾਂਦੀ ਹੈ। ਤੂੰ ਪਰਮੇਸ਼ਵਰ ਦਾ ਨਾਮ ਕਿਉਂ ਨਹੀਂ ਜਪਦਾ, ਹਰੀ ਦੇ ਗੁਣ ਕਿਉਂ ਨਹੀਂ ਗਾਉਂਦਾ ਭਾਈ? ਇਸ ਤਰ੍ਹਾਂ ਮਹਾਰਾਜ ਨੇ ਉੱਥੇ ਬਹੁਤ ਸੁੰਦਰ ਉਪਦੇਸ਼ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਨੂੰ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਉੱਥੇ ਹੁਕਮਨਾਮਾ ਲਿਆ। ਬਾਬਾ ਬੁੱਢਾ ਜੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਬਣੇ। ਦੂਰ ਦੂਰ ਤੱਕ ਇਹ ਗੱਲ ਫੈਲ ਗਈ, ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਗਈ ਹੈ।
ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਈਆਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕੀਤੇ ਸਭ ਨੇ। ਗੁਰੂ ਪਿਆਰਿਓ, ਇੱਕ ਮਾਂਗਟ ਵਾਸੀ ਸਿੱਖ ਸੀ ਜਿਹਦਾ ਨਾਮ ਸੀ ਭਾਈ ਬੰਨੋ। ਉਹ ਬਹੁਤ ਸੰਗਤ ਲੈ ਕੇ ਮਹਾਰਾਜ ਜੀ ਦੇ ਦਰਸ਼ਨ ਕਰਨ ਆਇਆ। ਭਾਈ ਬੰਨੋ ਜੀ ਨੇ ਸਾਰੀ ਗੁਰੂ ਜੀ ਦੀ ਕਥਾ ਸੁਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਐਸਾ ਗ੍ਰੰਥ ਤਿਆਰ ਕੀਤਾ, ਸਾਰੇ ਵੇਦਾਂ ਨੂੰ ਰਿੜਕ ਕੇ ਮੱਖਣ ਕੱਢਿਆ। ਬਹੁਤ ਸੰਗਤਾਂ ਆਈਆਂ, ਭੇਟਾ ਲੈ ਕੇ ਆਏ। ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਕੀਤਾ, ਬਾਣੀ ਬੜੇ ਪਿਆਰ ਨਾਲ ਸੁਣੀ। ਕਈ ਦਿਨ ਉੱਥੇ ਰਹੇ ਗੁਰੂ ਜੀ ਦੇ ਕੋਲ। ਫਿਰ ਸਾਰੇ ਕਹਿਣ ਲੱਗੇ, ਇਹ ਤਾਂ ਕਲਯੁੱਗ ਦੇ ਬੰਦਿਆਂ ਦਾ ਉਧਾਰ ਕਰਨ ਲਈ ਗੁਰੂ ਜੀ ਨੇ ਜਹਾਜ਼ ਸਮਾਨ ਗ੍ਰੰਥ ਤਿਆਰ ਕੀਤਾ ਹੈ। ਮਹਾਰਾਜ ਜੀ, ਤੁਸੀਂ ਤਾਂ ਕਿਰਪਾ ਹੀ ਕਰ ਦਿੱਤੀ, ਕਲਯੁੱਗ ਦੇ ਜਹਾਜ਼ ਹੋ ਤੁਸੀਂ ਮਹਾਰਾਜ। ਗੁਰੂ ਪਿਆਰਿਓ, ਦੇਖੋ ਅੱਜ ਵੀ ਤੁਸੀਂ ਕਲਯੁੱਗ ਦੇ ਪਹਿਰੇ ਤੋਂ ਬਚਣਾ ਚਾਹੁੰਦੇ ਹੋ ਤਾਂ ਇੱਕੋ ਹੀ ਹੱਲ ਹੈ, ਉਹ ਨਾਮ ਬੰਦਗੀ ਹੈ। ਬਾਕੀ ਸਾਰੀਆਂ ਗੱਲਾਂ ਨਾਮ ਬਿਨਾਂ ਸਭ ਕੂੜ ਹੀ ਹੈ। ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਹਨ ਕਿ ਭਾਈ ਬੰਨੋ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਸਾਡੇ ਤੇ ਰਹਿਮਤ ਕਰੋ, ਤਰਸ ਕਰੋ, ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਪਿਆਰੇ ਲੱਗ ਰਹੇ ਹਨ, ਕਿਰਪਾ ਕਰਕੇ ਸਾਨੂੰ ਇਹ ਬੀੜ ਦੇ ਦਿਓ। ਉਸ ਸਮੇਂ ਉਹਨਾਂ ਨੇ ਬੀੜ ਮੰਗ ਲਈ ਸੀ ਤੇ ਗੁਰੂ ਜੀ ਨੇ ਕਿਹਾ ਸੀ ਕਿ ਇੱਥੇ ਦਰਬਾਰ ਸਾਹਿਬ ਬਹੁਤ ਸਾਰੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ। ਪਰ ਜਦੋਂ ਭਾਈ ਬੰਨੋ ਜੀ ਨੇ ਵਾਰ-ਵਾਰ ਬੇਨਤੀ ਕੀਤੀ ਤਾਂ ਫਿਰ ਉਸ ਵਕਤ ਗੁਰੂ ਜੀ ਨੇ ਇੱਕ ਰਾਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਉਹਨਾਂ ਨੂੰ ਰੱਖਣ ਦੀ ਆਗਿਆ ਦੇ ਦਿੱਤੀ ਸੀ। ਤਾਂ ਇਹ ਵੀ ਇਤਿਹਾਸ ਵਿੱਚ ਕਥਾ ਹੈ ਤੇ ਕਵੀ ਸੰਤੋਖ ਸਿੰਘ ਜੀ ਵੀ ਲਿਖਦੇ ਹਨ ਕਿ ਕਈ ਇਸ ਤਰ੍ਹਾਂ ਵੀ ਕਹਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਲਦ ਬਣਵਾਉਣ ਵਾਸਤੇ ਗੁਰੂ ਜੀ ਨੇ ਭਾਈ ਬੰਨੋ ਜੀ ਲਾਹੌਰ ਭੇਜਿਆ ਸੀਗਾ। ਲਾਹੌਰ ਆਉਂਦੇ ਜਾਂਦੇ ਭਾਈ ਬੰਨੋ ਜੀ ਨੇ ਦੂਸਰਾ ਗ੍ਰੰਥ ਜਿਹੜਾ ਸੀ ਉਹ ਲਿਖ ਲਿਆ ਸੀ, ਉਹਦਾ ਉਤਾਰਾ ਕਰ ਲਿਆ ਸੀ। ਇਸ ਤਰ੍ਹਾਂ ਵੀ ਇਹ ਕਥਾ ਆਉਂਦੀ ਹੈ। ਕਿਤਕ ਕਹਿਤ ਹੈ ਗ੍ਰੰਥ ਕੋ ਜਲਦ ਬੰਧਾਵਤ ਕਾਜ, ਭੇਜੋ ਲਾਪਰ ਨਗਰ ਕੋ ਗੁਰੂ ਗਰੀਬ ਨਵਾਜ। ਇਸ ਤਰ੍ਹਾਂ ਗੁਰੂ ਪਿਆਰਿਓ, ਸੰਵਤ ਸੋਲਾਂ ਸੌ ਇਕਾਹਠ ਭਾਦੋ ਸੁਦੀ ਏਕਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕਰਕੇ ਗੁਰੂ ਘਰ ਵਿੱਚ ਬਹੁਤ ਖੁਸ਼ੀਆਂ ਮਨਾਈਆਂ। ਦੇਸਾਂ ਵਿਦੇਸਾਂ ਦੀ ਸੰਗਤ ਬੜੀ ਖੁਸ਼ ਹੋਈ, ਪ੍ਰੇਮ ਬੜਾ ਵੱਧ ਗਿਆ। ਭਾਈ ਬੰਨੋ ਜੀ ਤੇ ਸਿੱਖ ਸੰਗਤਾਂ ਨੇ ਬੈਠ ਕੇ ਗੁਰੂ ਜੀ ਕੋਲ ਦੀਵਾਨ ਸਜਾਇਆ, ਗੁਰੂ ਜੀ ਦੀ ਕਥਾ ਸੁਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ ਨੂੰ ਜਾਣਿਆ। ਇਹਦੇ ਵਿੱਚ ਰੱਬ ਦੇ ਪਿਆਰਿਆਂ ਦੀ ਬਾਣੀ ਹੈ, ਉਹਨਾਂ ਦੀ ਬਾਣੀ ਦਰਜ ਹੈ ਜਿਹੜੇ ਆਪ ਨਹੀਂ ਬੋਲੇ, ਜਿਨ੍ਹਾਂ ਵਿੱਚੋਂ ਰੱਬ ਬੋਲਿਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣਾ ਰੱਬ ਨੂੰ ਮੱਥਾ ਟੇਕਣਾ ਹੈ ਤੇ ਕਲਯੁੱਗ ਤੋਂ ਬਚਣ ਦਾ ਰਾਹ ਹੀ ਇਹ ਹੈ। ਭਾਈ, ਜਿਹੜਾ ਬਾਣੀ ਨਾਲ ਜੁੜ ਗਿਆ ਨਾ, ਉਹਨੂੰ ਕੋਈ ਹਿਲਾ ਨਹੀਂ ਸਕਦਾ, ਉਹ ਇੱਧਰ ਆਣਾ ਹੀ ਨਹੀਂ ਮਾੜੇ ਪਾਸੇ। ਇਸ ਕਰਕੇ ਲੋੜ ਹੈ ਆਪਾਂ ਬਾਣੀ ਨਾਲ ਜੁੜੀਏ, ਬੱਚਿਆਂ ਨੂੰ ਬਾਣੀ ਨਾਲ ਜੋੜੀਏ। ਇਹ ਕਲਯੁੱਗ ਦਾ ਪਹਿਰਾ ਹੈ, ਕਲਯੁੱਗ ਦਾ ਬੜਾ ਜ਼ੋਰ ਹੈ, ਬਚਣਾ ਪਵੇਗਾ ਇਹਦੇ ਤੋਂ, ਤੇ ਨਾਮ ਦਾ ਸਹਾਰਾ ਹੀ ਆਪਾਂ ਨੂੰ ਬਚਾ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।